ਹੈਲੋ ਗਾਇਸ, ਤੁਸੀਂ ਸਾਰੇ ਕਿਵੇਂ ਹੋ? ਮੈਂ ਇਹ ਨਹੀਂ ਪੁੱਛਣ ਵਾਲੀ ਤੁਸੀਂ ਸਾਰਿਆਂ ਨੂੰ, ਕਿਉਂਕਿ ਤੁਸੀਂ ਸਾਰੇ ਸਾਡੇ ਨਾਲ ਖੜਦੇ ਨਹੀਂ ਆ ਕੁਛ ਵੀ। ਮੈਂ ਤੁਹਾਨੂੰ ਇੰਨਾ ਕੁਛ ਕਹਿੰਦੀ ਹਾਂ, ਤੁਸੀਂ ਫਿਰ ਵੀ ਸਾਡੇ ਨਾਲ ਨਹੀਂ ਖੜਦੇ। ਮੈਨੂੰ ਇੰਨਾ ਗੁੱਸਾ ਆਉਂਦਾ ਬਹੁਤ ਜ਼ਿਆਦਾ। ਮੈਂ ਇੰਨੀ ਮਿਹਨਤ ਕਰਦੀ, ਇੰਨਾ ਸਭ ਕੁਛ ਕਰਦੀ, ਚੌਵੀ ਘੰਟੇ ਮਿਹਨਤ ਕਰਦੀ ਹਾਂ, ਇੰਨਾ ਕੁਛ ਨਹੀਂ ਕੀਤਾ, ਫਿਰ ਵੀ ਤੁਸੀਂ ਸਾਡਾ ਸਾਥ ਨਹੀਂ ਦਿੰਦੇ ਹੋ। ਕਿ ਮਤਲਬ ਕਿ ਤੁਸੀਂ ਸਾਰੇ ਕਹਿੰਦੇ ਹੋ ਕਿ ਇੱਦਾਂ ਕਰੋ, ਇੱਦਾਂ ਕਰੋ, ਇੱਦਾਂ ਤੁਹਾਡੇ ਅਕੋਰਡਿੰਗ ਹੀ ਚੱਲਦੇ ਆ ਅਸੀਂ, ਫਿਰ ਵੀ ਤੁਸੀਂ ਕੁਛ ਨਹੀਂ ਕਰਦੇ। ਕਿਉਂਕਿ ਤੁਸੀਂ ਇੱਕ ਚੀਜ਼ ਨੋਟ ਕਰੋ, ਜਿਹੜੀ ਸਾਡੀ ਪਹਿਲਾਂ ਵੀਡੀਓ ਸੀ ਉਹਦੇ ਉੱਪਰ ਵਿਊ ਕਿੰਨੇ ਵਧੀਆ ਆਉਂਦੇ ਸੀ, ਹੁਣ ਦੇਖ ਲਓ ਵਿਊ ਕਿੱਦਾਂ ਦੇ ਆਉਂਦੇ ਆ। ਹੁਣ ਤਾਂ ਇੱਕ ਇੱਕ ਦਿਨ 'ਚ ਦੋ ਢਾਈ ਸੌ ਤਿੰਨ ਸੌ ਵਿਊ ਆਉਂਦੇ ਆ, ਉਸ ਤੋਂ ਜ਼ਿਆਦਾ ਵਿਊ ਨਹੀਂ ਆਉਂਦੇ। ਤੁਸੀਂ ਕਿਉਂਕਿ ਸਾਰੇ ਤੁਸੀਂ ਵੀਡੀਓ ਨਹੀਂ ਦੇਖਦੇ ਹੋ ਸਾਡੀ। ਮੈਂ ਅਸੀਂ ਇੰਨੀ ਮਿਹਨਤ ਕਰਦੇ, ਮੈਂ ਆਪਣੀ ਰੋਟੀ ਛੱਡ ਛੱਡ ਕੇ ਵੀਡੀਓ ਬਣਾਉਂਦੀ ਹਾਂ। ਤੁਸੀਂ ਕਹਿੰਦੇ ਘਰ ਦੀ ਵੀਡੀਓ ਬਣਾਉਂਦੇ, ਬਾਹਰ ਦੀ ਵੀ ਬਣਾਈ। ਅਸੀਂ ਬਾਹਰ ਦੀ ਵੀ ਦੋ ਤਿੰਨ ਦਿਨ ਪਾਈ ਹੈ, ਉਹਦੇ ਵਿੱਚ ਵੀ ਵਿਊ ਤੋਂ ਆਉਣੇ ਚਾਹੀਦੇ ਨੇ, ਉਹਦੇ ਉੱਪਰ ਬਿਲਕੁਲ ਸਹੀ ਵਿਊ ਨਹੀਂ ਆਏ। ਮੈਨੂੰ ਇੰਨਾ ਗੁੱਸਾ ਆਇਆ ਹੋਇਆ ਨਾ ਬਹੁਤ ਜ਼ਿਆਦਾ। ਇੰਨੀ ਮਿਹਨਤ ਕਰਦੇ, ਅੱਜ ਮੈਂ ਬਲੌਗ ਹੀ ਨਹੀਂ ਬਣਾਇਆ ਗੁੱਸੇ 'ਚ, ਕਿਉਂਕਿ ਮੈਂ ਸਵੇਰੇ ਜਦੋਂ ਦੇਖਿਆ ਤਿੰਨ ਸੌ ਵਿਊ ਆਇਆ ਤੁਹਾਡੇ। ਮੈਂ ਇੰਨਾ ਮਿਹਨਤ ਕਰਦੀ, ਇੰਨਾ ਕੁਛ ਕਰਦੀ ਆਪਣੇ ਘਰ ਦੀ ਹਾਲਤ ਸੁਧਾਰਨ ਵਾਸਤੇ ਕਿ ਘਰ ਦੀ ਹਾਲਤ ਠੀਕ ਰਹੇ, ਮੇਰੀ ਘਰ ਦੀ ਹਾਲਤ ਠੀਕ ਰਹੇ, ਫਿਰ ਵੀ ਤੁਸੀਂ ਲੋਕ ਹੈਲਪ ਨਹੀਂ ਕਰ ਸਕਦੇ ਕਿਸੇ ਦੀ। ਪਹਿਲਾਂ ਇੰਨੇ ਮੇਰੇ ਸਬਸਕ੍ਰਾਈਬਰ ਇੰਨੇ ਤੇਰਾਂ ਸੌ ਸਬਸਕ੍ਰਾਈਬਰ, ਵਿਊ ਤੇਰਾਂ ਸੌ ਨਹੀਂ ਆਉਂਦੇ ਇੰਨੇ। ਮਤਲਬ ਮੈਨੂੰ ਇੰਨੀ ਦਿੱਕਤ ਹੁੰਦੀ ਹੈ ਨਾ ਬਹੁਤ ਜ਼ਿਆਦਾ। ਇੰਨੀ ਮਿਹਨਤ ਕਰਦੇ ਹਾਂ, ਸਭ ਕੁਛ ਕਰਦੇ ਹਾਂ, ਫਿਰ ਵੀ ਤੁਸੀਂ ਲੋਕ ਨਹੀਂ ਕਰਦੇ। ਗੁੱਸਾ ਤਾਂ ਆਉਂਦਾ ਹੀ, ਤੁਹਾਨੂੰ ਵੀ ਪਤਾ ਹੀ। ਮੇਰਾ ਤਾਂ ਬਈ ਇੰਨਾ ਬੁਰਾ ਹਾਲ ਹੋ ਗਿਆ, ਮੈਂ ਕੀ ਕਹਾਂ। ਮੈਂ ਅੱਜ ਸਾਰੇ ਦਿਨ ਰੋਂਦੀ ਰਹੀ ਹਾਂ। ਮੈਨੂੰ ਰੋਣਾ, ਮੈਂ ਸਵੇਰੇ ਵੀ ਜਦੋਂ ਵੀਡੀਓ ਦੇ ਵਿਊ ਦੇਖੇ, ਮੈਨੂੰ ਰੋਣਾ ਆ ਗਿਆ ਕਿ ਇੰਨੀ ਮਿਹਨਤ ਕਰਦੇ ਫਿਰ ਵੀ ਤੁਸੀਂ। ਕੱਲ੍ਹ ਮੈਂ ਸਪੈਸ਼ਲ ਤੁਹਾਡੇ ਵਾਸਤੇ ਪਾਰਕ ਗਈ ਸੀ, ਪਾਰਕ ਵਾਲੀ ਵੀਡੀਓ ਬਣਾਈ, ਫਿਰ ਵੀ ਤੁਸੀਂ ਕੁਛ ਨਹੀਂ ਕੀਤਾ। ਤੇ ਕੋਈ ਵੀ ਬੰਦਾ ਇੰਨਾ ਕੁਛ ਕਰਦਾ, ਤੁਸੀਂ ਉਹਨੇ ਥੋੜ੍ਹਾ ਬਹੁਤਾ ਸੋਚ ਹੀ ਸਕਦੇ ਹੋ ਕਿ ਨਹੀਂ? ਚਲੋ ਕੋਈ ਨਾ, ਮੈਂ ਇੰਨੀ ਮਿਹਨਤ ਕਰਦੀ, ਫਿਰ ਵੀ ਜਿਹੜੀ ਕੁੜੀਆਂ ਨੰਗੀ ਪੁੰਗੀ ਗੰਦੀ ਜਿਹੀ ਵੀਡੀਓ ਬਣਾਉਂਦੀ ਹੈ ਨਾ, ਤੁਸੀਂ ਉਹਨਾਂ ਨੂੰ ਲਾਈਕ ਵੀ ਕਰਦੇ ਹੋ, ਵੀਡੀਓ ਵੀ ਦੇਖਦੇ, ਬਲੌਗ ਵੀ ਦੇਖਦੇ। ਸਾਡੇ ਬਲੌਗ ਇੰਨੇ ਵਧੀਆ ਹੁੰਦੇ, ਉਹ ਘਰੇਲੂ ਬਲੌਗ ਹੁੰਦੇ, ਫਿਰ ਤੁਸੀਂ ਉਹ ਨਹੀਂ ਦੇਖਦੇ। ਚਲੋ ਕੋਈ ਗੱਲ ਨਹੀਂ, ਗੁੱਸਾ ਤਾਂ ਆਉਂਦਾ ਹੀ ਆ ਤੇ ਕੀ ਕਰਾਂ ਹੁਣ। ਜੇ ਮੇਰੀ ਵੀਡੀਓ 'ਚ ਮੈਂ ਦੋ ਚਾਰ ਦਿਨ ਹੋਰ ਦੇਖਣੇ, ਜੇ ਵਿਊ ਨਹੀਂ ਆਏ ਤਾਂ ਮੈਂ ਵੀਡੀਓ ਬਣਾਉਣੀ ਬੰਦ ਕਰ ਦੇਣੀ, ਮੈਂ ਨਹੀਂ ਬਣਾਉਣੀ ਵੀਡੀਓ। ਉਹ ਫਿਰ ਦਿਲ ਦੁਖਦਾ ਵਾ ਯਾਰ, ਇੰਨੀ ਮਿਹਨਤ ਕਰੋ ਫਿਰ ਵੀ ਤੁਸੀਂ ਰਿਸਪੌਂਸ ਇੱਦਾਂ ਦਾ ਦਿੰਦੇ ਤਾਂ ਗੁੱਸਾ ਤਾਂ ਆਉਂਦਾ ਹੀ ਆ। ਚਲੋ ਬਾਕੀ ਤੁਹਾਡੀ ਮਰਜ਼ੀ ਆ। ਚਲੋ ਠੀਕ ਆ ਫਿਰ।